ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਰੱਬ ਨੂੰ ਕੀ ਕਹਿ ਰਿਹਾ? ਉਹ ਮੰਦਰ ਦੀ ਬਲਗਣ ਚ ਮਜਬੂਰ ਰੱਬਾ, ਉਹ ਮੰਦਰ ਦੀ ਬਲਗਣ ਚ ਮਜਬੂਰ ਰੱਬਾ, ਮਸੀਤੀ ਚ ਕਾਹਦੇ ਚ ਮਹਾਸੂਰ ਰੱਬਾ, ਉਹ ਗਿਰਜੇ ਦੀ ਟੀਸੀ ਤੇ ਮਗਰੂਰ ਰੱਬਾ, ਅੰਜੀਲਾਂ ਕੁਰਾਨਾਂ ਦੇ ਮਸ਼ਹੂਰ ਰੱਬਾ, ਤੇਰੇ ਨਾਲ ਦੋ ਗੱਲਾਂ ਕਰਨੇ ਤੇ ਜੀ ਹੈ ਤੇ ਅੱਜ ਮੇਰਾ ਦਿਲ ਫੋਲ ਧਰਨੇ ਤੇ ਜੀ ਹੈ। ਮੈਂ ਸੁਣਿਆ ਤੂੰ ਹੱਜਾਂ ਨਿਮਾਜ਼ਾਂ ਤੇ ਤੁੱਠਣਾ, ਤੂੰ ਸੰਖਾਂ ਤੇ ਟੱਲੀ ਜਿਹੇ ਸਾਜ਼ਾਂ ਤੇ ਤੁੱਠਣਾ, ਖੁਸ਼ਾਮਦ ਚੜਾਵੇ ਨਿਆਜ਼ਾਂ ਤੇ ਤੁੱਠਣਾ, ਤੂੰ ਬਾਂਗਾਂ ਤੋਂ ਉੱਠੀਆਂ ਨਵਾਜ਼ਾਂ ਤੇ ਤੁੱਠਣਾ। ਸੁਣੇ ਕੂਕ ਗੂੰਗਿਆਂ ਗਰੀਬਾਂ ਦੀ ਜਿਹੜਾ, ਉਹ ਕਿਸ ਥਾਂ ਤੇ ਵਸਦਾ ਏ, ਉਹ ਰੱਬ ਹੈ ਕਿਹੜਾ? ਤੇਰੇ ਨਾਂ ਤੇ ਚੱਲਦੀ ਹੈ ਵੱਢੀ ਤੇ ਰਿਸ਼ਵਤ, ਤੇਰੇ ਨਾਂ ਤੇ ਝਗੜਾ ਦੰਗਾ ਤੇ ਸ਼ਰਾਰਤ, ਤੇਰੇ ਨਾਮ ਉੱਤੇ ਭਰਾਵਾਂ 'ਚ ਨਫ਼ਰਤ, ਤੇਰੇ ਨਾਮ ਤੇ ਖੂਨ ਲੁੱਟ ਕਤਲੋ ਗਾਰਤ। ਇਹ ਸਭ ਜ਼ੁਲਮ ਦੀ ਕਾਰ ਤੱਕਦਾ ਨਹੀਂ ਏ, ਜੇ ਤੱਕਣਾ ਤਾਂ ਕੀ ਰੋਕ ਸਕਦਾ ਨਹੀਂ ਏ? ਇਹ ਸਾਧੂ ਗੁਸਾਈ, ਇਹ ਪਾਠੀ ਪੁਜਾਰੀ, ਇਹ ਬਾਹਮਣ ਮੁਲਾਣੇ ਸਵਾਮੀ ਭਿਖਾਰੀ, ਇਹ ਨਾਂਗੇ ਇਹ ਬਾਵੇ ਜਟਾ ਤਿਲਕਧਾਰੀ, ਇਹ ਮੁਰਸ਼ਦ ਹਜ਼ਾਜੀ ਤੇ ਸੈਯਦ ਬੁਖਾਰੀ, ਇਹ ਗੱਦੀਆਂ ਦੇ ਮਾਲਕ, ਇਹ ਮਜਬੀ ਲੁਟੇਰੇ, ਮੈਂ ਸੁਣਦਾ ਹਾਂ ਸਾਰੇ ਹੀ ਏਜੰਟ ਤੇਰੇ। ਇਹਨਾਂ ਨੂੰ ਚੜਾਵੇ ਚੜਾਈਏ ਤੂੰ ਖੁਸ਼ ਏ, ਇਹਨਾਂ ਅੱਗੇ ਮੱਥੇ ਘਸਾਈਏ ਤੂੰ ਖੁਸ਼ ਏ, ਇਹਨਾਂ ਨੂੰ ਖੁਰਾਕਾਂ ਖਵਾਈਏ ਤੂੰ ਖੁਸ਼ ਏ, ਇਹਨਾਂ ਨੂੰ ਪੁਸ਼ਾਕਾਂ ਪਵਾਈਏ ਤੂੰ ਖੁਸ਼ ਏ। ਬੜੇ ਚਿਰ ਤੋਂ ਚੁੱਪ ਸਾਂ ਪਰ ਅੱਜ ਦੱਸ ਖਾਂ ਮੈਨੂੰ, ਇਹ ਲੁੱਟੀ ਦਾ ਸਭ ਮਾਲ ਪੁੱਜਦਾ ਏ ਤੈਨੂੰ? ਮੈਂ ਸੁਣਨਾ ਇਹਨਾਂ ਦੀ ਸਿਫਾਰਸ਼ ਤੂੰ ਮੰਨੇ, ਮੈਂ ਸੁਣਨਾ ਇਹਨਾਂ ਦੀ ਸਿਫਾਰਸ਼ ਤੂੰ ਮੰਨੇ, ਇਹਨਾਂ ਦੀ ਹੀ ਆਖੇ ਤੇ ਛੋੜੇ ਤੇ ਬੰਨੇ, ਸਰਾਪਾਂ ਤੇ ਆਸਾਂ ਤਰੋੜੇ ਤੂੰ ਭੰਨੇ, ਅਸੀਸਾਂ ਤੇ ਭਰਨਾ ਉਮੀਦਾਂ ਦੇ ਛੰਨੇ। ਤੂੰ ਨੱਚਣਾ ਇਹਨਾਂ ਦੇ ਇਸ਼ਾਰੇ ਦੇ ਉੱਤੇ, ਜਗਾਵੇਂ ਦੁਆ ਸੁਣ ਕੇ ਝੱਟ ਭਾਗ ਸੁੱਤੇ। ਮੈਂ ਇਹ ਵੀ ਸੁਣੀ ਹੈ ਤੇਰੀ ਇੱਕ ਰਿਵਾਇਤ ਕਿ ਜਿਸ ਜਿਸ ਨੇ ਲੈਣੀ ਹੈ ਜੰਨਤ ਰਿਆਇਤ, ਧਰੇ ਭੇਟਾ ਇਹਨਾਂ ਤੋਂ ਮੰਗੇ ਅਨਾਇਤ, ਇਹ ਖੁਸ਼ ਹੋ ਕੇ ਦੇਂਦੇ ਦੁਆ ਤੇ ਸ਼ਫਾਇਤ। ਇਹਨਾਂ ਦੇ ਰੁਸਾਇਆਂ ਤੂੰ ਗੁੱਸੇ 'ਚ ਆਣਾ, ਤੂੰ ਭੁਚਾਲ ਕਾਂਗਾਂ ਤੇ ਝੱਖੜ ਝੁਲਾਣਾ, ਤੌਨਾਂ ਪਲੇਗਾਂ ਤੇ ਝੱਟ ਜ਼ੋਰ ਪਾਣਾ, ਤੇ ਦੁਸ਼ਮਣ ਦੇ ਲਸ਼ਕਰ ਚੜਾ ਕੇ ਲਿਆਣਾ। ਇਹ ਛਾਤੀ ਤੇ ਹੱਥ ਮਾਰ ਕਹਿੰਦਾ ਏ ਕਾਜੀ, ਜਿਹਦੇ ਤੇ ਮੈਂ ਖੁਸ਼ ਉਸ ਤੇ ਮੌਲਾ ਵੀ ਰਾਜੀ। ਨਾ ਪੁੱਤਿਆਂ ਨੂੰ ਪੁੱਤਰ, ਬਿਮਾਰਾਂ ਨੂੰ ਸਿਹਤ, ਤੇ ਰੰਡਿਆਂ ਨੂੰ ਰੰਨਾਂ, ਕੰਗਾਲਾਂ ਨੂੰ ਦੌਲਤ, ਦੀਵਾਨੀ ਚ ਡਿਗਰੀ, ਕਤਲ ਚ ਬਰੀਅਤ, ਵਪਾਰਾਂ ਚ ਵਾਧਾ, ਭਰਾਵਾਂ ਚ ਇੱਜ਼ਤ, ਇਹ ਸਭ ਕੁਝ ਹੀ ਇਹਨਾਂ ਦੇ ਧਾਗੇ ਤੋਂ ਮਿਲਦਾ ਹੈ, ਅਸੀਸਾਂ ਤੇ ਚੁੰਡੀ ਸੁਹਾਗੇ ਤੋਂ ਮਿਲਦਾ ਹੈ।
ਕਮਾਂਦਾ ਹਾਂ ਮੈਂ ਖੂਨ ਮੁੜਕਾ ਵਗਾ ਕੇ, ਹਲਾਂ ਨੂੰ ਚਲਾ ਕੇ, ਮਸ਼ੀਨਾਂ ਪਵਾ ਕੇ, ਮੈਂ ਵਹੁਟੀ ਤੇ ਬੱਚਿਆਂ ਦਾ ਸਭ ਮੋਹ ਭੁਲਾ ਕੇ ਕਮਾਂਦਾ ਹਾਂ ਧੱਕੇ ਵਿਦੇਸ਼ਾਂ 'ਚ ਖਾ ਕੇ। ਇਹ ਹੱਥ ਨਹੀਂ ਹਿਲਾਉਂਦੇ ਤੇ ਬਾਂਹ ਨਹੀਂ ਹਿਲਾਉਂਦੇ, ਤੇ ਗੱਦੀਆਂ ਤੇ ਬੈਠੇ ਨੇ ਮੌਜਾਂ ਉਡਾਉਂਦੇ। ਤੇਰੇ ਦਾਨ ਨੇ ਲੱਖਾਂ ਵਿਹਲੜ ਬਣਾਏ ਤੇ ਬਖਸ਼ਿਸ਼ ਦੇ ਲਾਰੇ ਨੇ ਪਾਪੀ ਵਧਾਏ। ਸਵਰਗੀ ਉਮੀਦਾਂ ਨੇ ਦਿਲ ਘਰ ਚੋਂ ਚਾਏ ਤੇ ਹੂਰਾਂ ਦੀ ਖੁਆਹਿਸ਼ ਨੇ ਗਾਜੀ ਉਗਾਏ। ਤੇਰਾ ਖਿਲਰਿਆ ਤੱਕ ਕੇ ਥਾਂ ਥਾਂ ਤੇ ਚੋਗਾ, ਰਿਹਾ ਹਾਂ ਨਾ ਘਰ ਦਾ ਤੇ ਨਾ ਘਾਟ ਜੋਗਾ। ਤੇਰੀ ਸ਼ਰਧਾ ਤੱਕ ਕੀ ਕਰਾਂਦੀ ਪਈ ਏ, ਸਿਤਮ ਕਰ ਰਹੀ ਕਹਿਰ ਢਾਂਦੀ ਪਈ ਏ, ਦਿਮਾਗਾਂ 'ਚ ਵਹਿਸ਼ਤ ਵਧਾਂਦੀ ਪਈ ਏ ਤੇ ਹੱਥਾਂ 'ਚ ਛੁਰੀਆਂ ਫੜਾਂਦੀ ਪਈ ਏ। ਜਿਹਨੂੰ ਬੇਗੁਨਾਹਾਂ ਦੀ ਰਤ ਦੀ ਪਿਆਸ ਏ, ਤੇਰੇ ਦਰ ਤੋਂ ਉਸਨੂੰ ਵੀ ਜੰਨਤ ਦੀ ਆਸ ਏ। ਮੈਂ ਹਿੰਦੂ ਜੇ ਮਸਜਿਦ ਉਜਾੜਾਂ ਤੂੰ ਰਾਜੀ, ਕੁਰਾਨਾਂ ਦੇ ਵਰਕੇ ਮੈਂ ਪਾੜਾਂ ਤੂੰ ਰਾਜੀ। ਮੈਂ ਮੁਸਲਿਮ ਜੇ ਮੰਦਰ ਨੂੰ ਸਾੜਾਂ ਤੂੰ ਰਾਜੀ, ਤੇ ਕਾਫਰ ਦੇ ਜਜ਼ਬੇ ਲਿਤਾੜਾਂ ਤੂੰ ਰਾਜੀ। ਸਮਝ ਨਹੀਂ ਆਉਂਦੀ ਇਹਦਾ ਕੀ ਸਬੱਬ ਏ, ਮੇਰੇ ਦਿਲ 'ਚ ਉੱਠਦਾ ਭਈ ਚੰਗਾ ਏ ਰੱਬ ਏ। ਮੇਰੀ ਅਕਲ ਕਹਿੰਦੀ ਏ ਮੈਨੂੰ ਮਨੁੱਖਾ, ਤੂੰ ਸੱਚਾ ਏ ਕੋਰਾ, ਤੂੰ ਸੱਚਾ ਏ ਰੁੱਖਾ। ਜੇ ਰੱਬ ਹੈ ਖੁਸ਼ਾਮਦ ਚੜ੍ਹਾਵੇ ਦਾ ਭੁੱਖਾ, ਤਾਂ ਕੀ ਹੈ ਜੇ ਤੂੰ ਹੋਇਓ ਰਿਸ਼ਵਤ ਦਾ ਭੁੱਖਾ। ਤੇਰੇ ਘਰ ਵੀ ਵੱਢੀ ਜੇ ਚਲਦੀ ਪਈ ਏ, ਇਹਦੇ ਵਿੱਚ ਤੇ ਥਾਣੇ 'ਚ ਦੱਸ ਫਰਕ ਕੀ ਏ। ਤੂੰ ਤੱਕ ਤਾਂ ਸਹੀ ਆਪਣੇ ਭਗਤਾਂ ਦੀ ਸੂਰਤ, ਗੁਲਾਮੀ ਤਅੱਸਬ ਦੀ ਇੱਕ ਜ਼ਿੰਦਾ ਮੂਰਤ। ਨਾ ਅੱਖਾਂ 'ਚ ਸੁਪਨੇ, ਨਾ ਬਾਹਾਂ 'ਚ ਹਿੰਮਤ, ਨਾ ਕਰਨੇ ਦੀ ਤਾਕਤ, ਨਾ ਬਣਨੇ ਦੀ ਜ਼ਰੂਰਤ, ਨਾ ਚਿਹਰੇ ਤੇ ਰੌਣਕ, ਨਾ ਰੂਹਾਨਗੀ ਹੈ, ਨਾ ਜੀਵਨ ਦਾ ਉਤਸ਼ਾਹ, ਨਾ ਮਰਦਾਨਗੀ ਹੈ। ਜੁੜੇ ਹੋਏ ਹੱਥ ਨੇ ਤੇ ਗਰਦਨ ਝੁਕੀ ਹੈ, ਤੇ ਸਹਿਮੀ ਨਜ਼ਰ ਤੇਰੇ ਦਰ ਤੇ ਲੱਗੀ ਹੈ। ਗਦਾ ਕਰਨ ਲਿਲਕਣ ਦੀ ਵਾਦੀ ਲੱਗੀ ਹੈ, ਨਾ ਜਾਣਨ ਕਿ ਗੈਰਤ ਤੇ ਸਵੈ ਮਾਣ ਕੀ ਹੈ। ਦਿਮਾਗਾਂ 'ਚ ਨਕਸ਼ਾ ਬਹਿਸ਼ਤਾਂ ਦਾ ਭਾਉਂਦਾ ਤੇ ਦਿਲ ਸਹਿਮ ਦੋਜ਼ਖ ਦੇ ਖਾ ਖਾ ਕੇ ਰੋਂਦਾ। ਇਹਨਾਂ ਦੇ ਘਰਾਂ ਦੀ ਜਰਾ ਦੇਖ ਹਾਲਤ, ਨਾ ਰੌਣਕ, ਨਾ ਖੇੜਾ, ਸਫਾਈ ਨਾ ਸਿਹਤ, ਬਿਮਾਰੀ, ਕੰਗਾਲੀ, ਬੇਇਲਮੀ, ਜ਼ਹਾਲਤ। ਉਮਰ ਵੱਧਦੀ ਭਗਤੀ ਉਧਰ ਵੱਧਦੀ ਗੁਰਬਤ, ਉਧਰ ਵੱਧਦੀ ਭਗਤੀ ਉਧਰ ਵੱਧਦੀ ਗੁਰਬਤ। ਮਾਸੂਮਾਂ ਦੀ ਭੁੱਖ ਨਾਲ ਜਿੰਦ ਵਿਲਕਦੀ ਹੈ ਤੇ ਮਾਂ ਸੁਰਗੀ ਵੇਲੇ ਦੀ ਮੰਦਰ ਗਈ ਹੈ। ਇਹ ਬੱਚਿਆਂ ਦੀਆਂ ਫੀਸਾਂ ਭਰਨੋਂ ਵੀ ਔਖੇ, ਦਵਾਈ ਬਿਮਾਰੀ ਚ ਕਰਨੋਂ ਵੀ ਔਖੇ, ਇਹ ਰੱਜ ਖਾਣੋਂ ਤੇ ਪੇਟ ਭਰਨੋਂ ਵੀ ਔਖੇ, ਇਹ ਜੀਵਨ ਤੋਂ ਔਖੇ ਤੇ ਮਰਨੋਂ ਵੀ ਔਖੇ। ਤੇਰੇ ਟੈਕਸ ਹੱਸ ਹੱਸ ਕੇ ਭਰਦੇ ਪਏ ਨੇ, ਲਹੂ ਭੇਟਾ ਪੀਰਾਂ ਦੀ ਕਰਦੇ ਪਏ ਨੇ। ਤੇਰੀ ਚਾਹ ਸਿਜਦੇ ਹੀ ਕਰਦਾ ਰਹਾਂ ਮੈਂ, ਤੇ ਤੇਰੇ ਸਿਰ ਤੇਰੀ ਸਰਦਲ ਤੇ ਧਰਦਾ ਰਹਾਂ ਮੈਂ, ਤੇਰੇ ਦੋਜ਼ਖਾਂ ਕੋਲੋਂ ਡਰਦਾ ਰਹਾਂ ਮੈਂ, ਤੇ ਚੱਟੀ ਨਿਆਜ਼ਾਂ ਦੀ ਭਰਦਾ ਰਹਾਂ ਮੈਂ। ਕਮਾਂਦਾ ਰਹਾਂ ਬਣ ਕੇ ਭਾੜੇ ਦਾ ਟੱਟੂ, ਤੇ ਬੁੱਲ੍ਹੇ ਪਏ ਲੁੱਟਣ ਇਹ ਵਿਹਲੜ ਮਖੱਟੂ, ਤੇ ਬੁੱਲ੍ਹੇ ਪਏ ਲੁੱਟਣ ਇਹ ਵਿਹਲੜ ਮਖੱਟੂ। ਗਿਆ ਅੰਨ੍ਹੀ ਸ਼ਰਧਾ ਦਾ ਹੁਣ ਉਹ ਜ਼ਮਾਨਾ, ਬਗਾਵਤ ਨੂੰ ਲੱਭਦਾ ਪਿਆ ਹੈ ਮੈਂ ਬਹਾਨਾ। ਵਤੀਰਾ ਤੇਰਾ ਜੇ ਰਿਹਾ ਹੁਕਮਰਾਨਾ, ਤਾਂ ਬਣ ਜਾਸੇ ਇੱਕ ਰੋਜ਼ ਭੁੱਲਿਆ ਫਸਾਨਾ। ਤੈਨੂੰ ਇਹ ਵਤੀਰਾ ਬਦਲਣਾ ਪਏਗਾ, ਜ਼ਮਾਨੇ ਦੀ ਰੌ ਨਾਲ ਚੱਲਣਾ ਪਏਗਾ।
ਗਈ ਅੰਧ ਭਗਤੀ ਦੀ ਹੁਣ ਰਾਤ ਕਾਲੀ, ਹੈ ਦਿਸਦੀ ਪਈ ਪਹੁ ਫੁਟਾਲੇ ਦੀ ਲਾਲੀ। ਨਵੀਂ ਰੌਸ਼ਨੀ ਬਣ ਕੇ ਸੂਰਤ ਜਲਾਲੀ, ਕਿਤੇ ਆ ਗਈ ਹੈ ਕਿਤੇ ਆਣ ਵਾਲੀ। ਮਹੰਤਾਂ ਨੂੰ ਗੱਦੀਆਂ ਤੋਂ ਲਹਿਣਾ ਪਏਗਾ ਤੇ ਪੀਰਾਂ ਨੂੰ ਬੰਦਿਆਂ 'ਚ ਬਹਿਣਾ ਪਏਗਾ। ਮੇਰੇ ਵਾਂਗ ਤਾਂ ਠਾਰ ਸਹਿਣਾ ਪਏਗਾ ਤੇ ਇਸ ਸੱਚ ਨੂੰ ਮੰਨਣਾ ਤੇ ਕਹਿਣਾ ਪਏਗਾ। ਅਸੀਂ ਨਾ ਖੁਦਾ ਦੇ ਚੁਣੇ ਨਾ ਖੁਦਾ ਹਾਂ, ਤੇਰੇ ਵਾਂਗ ਬੰਦੇ ਹਾਂ ਤੇਰੇ ਭਰਾ ਹਾਂ, ਤੇਰੇ ਵਾਂਗ ਬੰਦੇ ਹਾਂ ਤੇਰੇ ਭਰਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।